ਵਿਆਹ ਤੋਂ ਬਾਅਦ ਅੱਜ ਕੱਲ੍ਹ ਨਵੇਂ ਜੋੜਿਆਂ ਨੂੰ ਬਹੁਤ ਹੀ ਜ਼ਿਆਦਾ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਨਿਸੰਤਾਨ ਹੋਣਾ ਇੱਕ ਬਹੁਤ ਹੀ ਦੁਖਦਾਈ ਚੀਜ਼ ਹੈ, ਜਿਸ ਨੂੰ ਜਿਹੜਾ ਬੰਦਾ ਹੰਢਾਉਂਦਾ ਹੈ ਉਹੀ ਜਾਣਦਾ ਹੈ।
ਅਕਸਰ ਸਾਡੇ ਕੋਲ ਇਹੋ ਜਿਹੇ ਹਜ਼ਾਰਾਂ ਪੇਸ਼ੈਂਟ ਆਉਂਦੇ ਨੇ ਜਿਨ੍ਹਾਂ ਦੀ ਮੈਰਿਜ ਨੂੰ ਸਾਲ ਹੋ ਗਿਆ, ਦੋ ਸਾਲ ਹੋ ਗਏ, ਪੰਜ ਸਾਲ, ਸੱਤ ਸਾਲ, ਦਸ ਸਾਲ ਹੋ ਗਏ, ਪਰ ਉਹ ਕਹਿੰਦੇ ਵੀ ਅਸੀਂ ਇੱਕ ਦਫਾ ਆਈ ਵੀ ਐਫ ਕਰਾਇਆ, ਦੋ ਦਫਾ ਆਈ ਵੀ ਐਫ ਕਰਾਇਆ, ਈਵਨ ਕਿ ਆਫਟਰ ਆਈ ਵੀ ਐਫ ਵੀ ਉਹਨਾਂ ਨੂੰ ਕੋਈ ਵੀ ਸੰਤਾਨ ਦੀ ਜਾਂ ਬੱਚੇ ਦੀ ਪ੍ਰਾਪਤੀ ਨਹੀਂ ਹੋਈ। ਜਿਹੜਾ ਸਾਡਾ ਈ ਬਾਇਓਕੇਅਰ ਸਿਸਟਮ ਹੈਗਾ, ਇਲੈਕਟ੍ਰੋਪੈਥੀ ਬਾਇਓਕੇਅਰ, ਈ ਬਾਇਓਕੇਅਰ ਦੇ ਵਿੱਚ ਜਿਹੜੀ ਅਸੀਂ ਇਲੈਕਟ੍ਰੋਪੈਥੀ ਮੈਡੀਸਨ ਦਿੰਨੇ ਆ, ਇਸ ਮੈਡੀਸਨ ਦੇ ਨਾਲ ਬਹੁਤ ਸਾਰੇ ਜਿਹੜੇ ਸਾਡੇ ਕੋਲ ਵਿਆਹੁਤਾ ਜੋੜੇ ਨੇ ਜਿਨ੍ਹਾਂ ਨੂੰ ਪੰਜ ਸਾਲ, ਸੱਤ ਸਾਲ, ਨੌ ਸਾਲ ਵਿਆਹ ਨੂੰ ਹੋ ਗਏ ਸੀ, ਸੰਤਾਨ ਦੀ, ਬੱਚਿਆਂ ਦੀ ਪ੍ਰਾਪਤੀ ਨਹੀਂ ਸੀ ਹੋਈ, ਪਰ ਸਾਡੀ ਇਲੈਕਟ੍ਰੋਪੈਥੀ ਮੈਡੀਸਨ ਦੇ ਨਾਲ ਅੱਜ ਉਹਨਾਂ ਦੇ ਘਰ ਬੱਚਿਆਂ ਦੀਆਂ ਚਲਕਾਰੀਆਂ ਗੂੰਜ ਰਹੀਆਂ।
ਕਾਰਨ ਹੈ ਕਿ ਅੱਜ ਦੇ ਟਾਈਮ ਤੇ ਨਵੇਂ ਵਿਆਹੇ ਜੋੜੇ ਜਿਹੜੇ ਸੰਤਾਨ ਪ੍ਰਾਪਤੀ ਲਈ ਟਰਾਈ ਕਰ ਰਹੇ ਨੇ, ਪਰ ਉਹਨਾਂ ਦੇ ਕਨਸੀਵ ਨਹੀਂ ਹੋ ਪਾ ਰਹੇ।
ਕਿ ਜਿਹੜਾ ਆਪਾਂ ਅੱਜ ਦੀ ਜਨਰੇਸ਼ਨ ਜਿਹੜੀ ਹੈਗੀ ਆ, junk food, fast food, processed food ਖਾਂਦੇ ਆ, ਇਹ ਸਿੱਧਾ ਸਾਡੇ ਰੋਗਾਂ ਦਾ ਜੜ ਪੈਦਾ ਕਰਦਾ, ਅੰਦਰ ਰੋਗ ਇੱਥੋਂ ਪੈਦਾ ਹੁੰਦੇ। ਸਾਡਾ ਮਰੀਜ਼ ਨੂੰ ਚੈੱਕ ਕਰਨ ਦਾ ਤਰੀਕਾ, ਸਲੀਕਾ, ਢੰਗ ਇੱਕੋ ਹੀ ਹੈ ਕਿ ਅਸੀਂ ਪੇਸ਼ੈਂਟ ਦੇ ਨਹੁੰ ਜਿਹੜੇ ਆ ਉਹਨਾਂ ਤੋਂ ਉਹਨਾਂ ਦੀ ਜਾਂਚ ਕਰਦੇ ਆ, ਫਿਰ ਉਹਨਾਂ ਦੀਆਂ ਅੱਖਾਂ ਤੋਂ ਜਾਂਚ ਕਰਦੇ ਆ, ਫਿਰ ਉਹਨਾਂ ਦੀ ਟੰਗ, ਜੀਭ, ਉੱਪਰ ਟੰਗ, ਲੋਅਰ ਟੰਗ ਨੂੰ ਦੇਖਦੇ ਆ, ਚਿਹਰੇ ਤੋਂ ਪਤਾ ਲੱਗਦਾ। ਤੇ ਸਭ ਤੋਂ ਵੱਡੀ ਗੱਲ ਜਿਹੜੀ ਆਯੁਰਵੇਦ ਦੇ ਸ਼ਾਸਤਰਾਂ 'ਚ ਲਿਖੀ ਗਈ ਆ, ਵਾਤ ਪਿੱਤ ਕਫ, ਭਾਵ ਨਬਜ਼ ਤੋਂ ਉਹਨਾਂ ਦੇ ਰੋਗਾਂ ਦੀ ਜਾਂਚ ਕੀਤੀ ਜਾਂਦੀ। ਜਿਹੜਾ ਪੇਸ਼ੈਂਟ ਖਾਂਦਾ ਦਵਾਈ ਤੇ ਉਹਨੂੰ ਇੱਕ ਸੌ ਦਸ ਪਰਸੈਂਟ ਇਹਦਾ ਲਾਭ ਮਿਲਦਾ। ਹਾਂ, ਕਿਸੇ ਨੂੰ ਦੋ ਚਾਰ ਦਿਨ ਪਹਿਲਾਂ ਮਿਲ ਸਕਦਾ, ਕਿਸੇ ਨੂੰ ਦੋ ਚਾਰ ਦਿਨ ਬਾਅਦ 'ਚ ਆਰਾਮ ਆ ਸਕਦਾ, ਪਰ ਇਹਦਾ ਜਿਹੜਾ ਇਫੈਕਟ ਆ ਉਹ ਬਹੁਤ ਵਧੀਆ, ਸਾਈਡ ਇਫੈਕਟ ਇਹਦਾ ਕੋਈ ਨਹੀਂ।
ਸਤਿ ਸ਼੍ਰੀ ਅਕਾਲ, Punjab Haryana Live ਦੇ ਨਾਲ ਤੁਸੀਂ ਜੁੜੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ। ਵਿਆਹ ਤੋਂ ਬਾਅਦ ਅੱਜ ਕੱਲ੍ਹ ਨਵੇਂ ਜੋੜਿਆਂ ਨੂੰ ਬਹੁਤ ਹੀ ਜ਼ਿਆਦਾ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਨਿਸੰਤਾਨ ਹੋਣਾ ਇੱਕ ਬਹੁਤ ਹੀ ਦੁਖਦਾਈ ਚੀਜ਼ ਹੈ, ਜਿਸ ਨੂੰ ਜਿਹੜਾ ਬੰਦਾ ਹੰਢਾਉਂਦਾ ਹੈ ਉਹੀ ਜਾਣਦਾ ਹੈ। ਪਰ ਬਹੁਤ ਸਾਰੇ ਲੋਕ ਨੇ ਅੱਜ ਕੱਲ੍ਹ ਆਈ ਵੀ ਐਫ ਟਰੀਟਮੈਂਟ ਕਰਵਾਉਂਦੇ ਨੇ, ਹੋਰ ਤਰ੍ਹਾਂ ਦੇ ਟਰੀਟਮੈਂਟ ਜਿਹੜੇ ਨੇ ਕਰਵਾਉਂਦੇ ਨੇ, ਤਾਂ ਜੋ ਉਹਨਾਂ ਨੂੰ ਸੰਤਾਨ ਦੀ ਪ੍ਰਾਪਤੀ ਹੋ ਜਾਵੇ। ਅੱਜ ਇਹਨਾਂ ਸਾਰੀਆਂ ਮੁਸ਼ਕਲਾਂ ਦਾ ਹੱਲ ਲੈ ਕੇ ਤੁਹਾਡੇ ਮੁਖਾਤਿਬ ਹੋਏ ਹਾਂ, ਗੱਲਬਾਤ ਕਰਾਂਗੇ ਅਸੀਂ। ਸਾਡੇ ਨਾਲ ਡਾਕਟਰ ਜਸਵਿੰਦਰ ਮੌਜੂਦ ਨੇ। ਇਸ ਵਕਤ ਅਸੀਂ ਮੌਜੂਦ ਹਾਂ ਈ ਬਾਇਓ ਕੇਅਰਸ ਕਲੀਨਿਕ ਜਲੰਧਰ, ਜਿੱਥੇ ਗੱਲਬਾਤ ਕਰਾਂਗੇ ਕਿ ਆਈ ਵੀ ਐਫ ਟਰੀਟਮੈਂਟ ਜਾਂ ਫਿਰ ਕਿਸੇ ਹੋਰ ਟਰੀਟਮੈਂਟ ਤੋਂ ਇਲਾਵਾ ਵੀ ਸੰਤਾਨ ਦੀ ਪ੍ਰਾਪਤੀ ਹੋ ਸਕਦੀ ਹੈ। ਤਾਂ ਡਾਕਟਰ ਜਸਵਿੰਦਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਸਭ ਤੋਂ ਪਹਿਲਾਂ ਨਿੱਘਾ ਸਵਾਗਤ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਆਪ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਤੁਹਾਡੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੋ ਜਿਹੜਾ ਤੁਸੀਂ ਅੱਜ ਦਾ ਵਿਸ਼ਾ ਲੈ ਕੇ ਆਏ, ਇਹ ਸਭ ਤੋਂ ਟੌਪ ਮੋਸਟ ਵਿਸ਼ਾ ਹੈਗਾ ਅੱਜ ਦੀ ਜਨਰੇਸ਼ਨ ਵਾਸਤੇ, ਨਵੇਂ ਵਿਆਹਿਆਂ ਜੋੜਿਆਂ ਵਾਸਤੇ। ਅਕਸਰ ਸਾਡੇ ਕੋਲ ਇਹੋ ਜਿਹੇ ਹਜ਼ਾਰਾਂ ਪੇਸ਼ੈਂਟ ਆਉਂਦੇ ਨੇ ਜਿਨ੍ਹਾਂ ਦੀ ਮੈਰਿਜ ਨੂੰ ਸਾਲ ਹੋ ਗਿਆ, ਦੋ ਸਾਲ ਹੋ ਗਏ, ਪੰਜ ਸਾਲ, ਸੱਤ ਸਾਲ, ਦਸ ਸਾਲ ਹੋ ਗਏ ਆ, ਪਰ ਉਹ ਕਹਿੰਦੇ ਵੀ ਅਸੀਂ ਇੱਕ ਦਫਾ ਆਈ ਵੀ ਐਫ ਕਰਾਇਆ, ਦੋ ਦਫਾ ਐਫ ਆਈ ਵੀ ਐਫ ਕਰਾਇਆ, ਈਵਨ ਕਿ ਆਫਟਰ ਆਈ ਵੀ ਐਫ ਵੀ ਉਹਨਾਂ ਨੂੰ ਕੋਈ ਵੀ ਸੰਤਾਨ ਦੀ ਜਾਂ ਬੱਚੇ ਦੀ ਪ੍ਰਾਪਤੀ ਨਹੀਂ ਹੋਈ। ਸੋ ਵਿਸ਼ਾ ਤੁਹਾਡਾ ਬਹੁਤ ਵਧੀਆ ਕਿ ਕਈ ਹਰ ਕਿਸੇ ਦੀ ਪਹੁੰਚ ਨਹੀਂ ਹੁੰਦੀ ਕਿ ਉਹ ਆਈ ਵੀ ਐਫ ਕਰਵਾ ਸਕਣ, ਕਿ ਉਹਦਾ ਖਰਚਾ ਜਿਹੜਾ ਹੈਗਾ ਬਹੁਤ ਜ਼ਿਆਦਾ ਹੁੰਦਾ ਤੇ ਉਹ ਇੱਕ ਪੇਨਫੁਲ ਪ੍ਰੋਸੈਸ ਹੁੰਦਾ, ਖਾਸ ਤੌਰ ਤੇ ਫੀਮੇਲ ਵਾਸਤੇ, ਲੇਡੀਜ਼ ਵਾਸਤੇ, ਕਿ ਉਹਨਾਂ ਨੂੰ ਬਾਰ-ਬਾਰ ਹਸਪੀਟਲ 'ਚ ਐਡਮਿਟ ਹੋ ਕੇ ਤੇ ਆਪਣੀ ਨਾ ਜਿਹੜੇ ਸਰੀਰ ਦਾ ਉੱਥੇ ਬਹੁਤ ਜ਼ਿਆਦਾ ਟੈਸਟ ਕਰਵਾਉਣੇ ਪੈਂਦੇ ਆ, ਇੰਜੈਕਸ਼ਨ ਲਗਾਉਣੇ ਪੈਂਦੇ ਆ ਤੇ ਖਰਚੇ ਦੇ ਨਾਲ ਨਾਲ ਸਰੀਰ ਨੂੰ ਕਸ਼ਟ ਵੀ ਜ਼ਿਆਦਾ ਦੇਣਾ ਪੈਂਦਾ।
ਹੂੰ ਹੂੰ
ਪਰ ਜਿਹੜਾ ਸਾਡਾ ਈ ਬਾਇਓ ਕੇਅਰ ਸਿਸਟਮ ਹੈਗਾ, ਇਲੈਕਟ੍ਰੋਪੈਥੀ ਬਾਇਓ ਕੇਅਰ, ਈ ਬਾਇਓ ਕੇਅਰ ਦੇ ਵਿੱਚ ਜਿਹੜੀ ਅਸੀਂ ਇਲੈਕਟ੍ਰੋਪੈਥੀ ਮੈਡੀਸਨ ਦਿੰਦੇ ਆ, ਇਸ ਮੈਡੀਸਨ ਦੇ ਨਾਲ ਬਹੁਤ ਸਾਰੇ ਜਿਹੜੇ ਸਾਡੇ ਕੋਲ ਵਿਆਹੁਤਾ ਜੋੜੇ ਨੇ ਜਿਨ੍ਹਾਂ ਨੂੰ ਪੰਜ ਸਾਲ, ਸੱਤ ਸਾਲ, ਨੌ ਸਾਲ ਵਿਆਹ ਨੂੰ ਹੋ ਗਏ ਸੀ, ਸੰਤਾਨ ਦੀ, ਬੱਚਿਆਂ ਦੀ ਪ੍ਰਾਪਤੀ ਨਹੀਂ ਸੀ ਹੋਈ, ਪਰ ਸਾਡੀ ਇਲੈਕਟ੍ਰੋਪੈਥੀ ਮੈਡੀਸਨ ਦੇ ਨਾਲ ਅੱਜ ਉਹਨਾਂ ਦੇ ਘਰ ਬੱਚਿਆਂ ਦੀਆਂ ਚਲਕਾਰੀਆਂ ਗੂੰਜ ਰਹੀਆਂ ਤੇ ਉਹ ਆਪਣਾ ਜਿਹੜਾ ਜੀਵਨ ਆਨੰਦ ਦੇ ਨਾਲ ਬੱਚਿਆਂ ਦੇ ਨਾਲ ਖੇਡ ਕੇ ਬਿਤਾਉਂਦੇ ਨੇ।
ਹੂੰ ਹੂੰ
ਭਾਵ ਮੇਰਾ ਕਹਿਣ ਦਾ ਕਿ ਇਲੈਕਟ੍ਰੋਪੈਥੀ ਸਿਸਟਮ ਆਫ ਮੈਡੀਸਨ ਦੇ ਨਾਲ ਨਿਰਸੰਤਾਨ ਜੋੜੇ ਜਿਹੜੇ ਹੈਗੇ ਆ, ਜੇ ਸਾਡੇ ਕੋਲ ਆਉਣਗੇ ਤਾਂ ਉਹਨਾਂ ਦੀ ਜਿਹੜੀ ਇੱਕ ਰੂਹ ਦੀ ਖੁਸ਼ੀ ਪ੍ਰਾਪਤ ਹੋਏਗੀ ਤੇ ਸੰਤਾਨ ਦੀ ਪ੍ਰਾਪਤੀ ਹੁੰਦੀ ਹੈ। ਪਰ ਉਹਦੇ ਵਾਸਤੇ ਇਹ ਹੁੰਦਾ ਕਿ ਮੇਲ ਤੇ ਫੀਮੇਲ ਦਾ ਦੋਨਾਂ ਦਾ ਪਹਿਲਾਂ ਆਪਾਂ ਨੂੰ ਟੈਸਟ ਕਰਾਉਣਾ ਪੈਂਦਾ।
ਜੀ।
ਸਾਨੂੰ ਦੇਖਣਾ ਪੈਣਾ ਕਿ ਕੀ ਉਹ ਮੇਲ ਦੇ ਵਿੱਚ ਕੋਈ ਨੁਕਸ ਆ ਜਾਂ ਫੀਮੇਲ ਦੇ ਵਿੱਚ ਕੋਈ ਨੁਕਸ ਆ, ਫਿਰ ਉਸ ਦੇ ਆਧਾਰ ਤੇ ਉਹਨਾਂ ਸਾਰਿਆਂ ਦਾ ਟਰੀਟਮੈਂਟ ਕੀਤਾ ਜਾਂਦਾ। ਦੇਖੋ, ਆਪਾਂ ਹਮੇਸ਼ਾ ਇਹ ਜਿੱਦਾਂ ਕਿਹਾ ਜਾਂਦਾ ਕਿ ਲੇਡੀਜ਼ ਦੇ ਵਿੱਚ ਪ੍ਰੋਬਲਮ ਆ ਗਈ ਆ, ਲੇਡੀਜ਼ ਦੀ ਜਿਹੜੀ ਫੈਲੋਪੀਅਨ ਟਿਊਬਸ ਹੈਗੀਆਂ ਉਹ ਬੰਦ ਆ, ਉਹ ਖੁੱਲ੍ਹ ਨਹੀਂ ਸਕਦੀਆਂ, ਪਰ ਸਿਸਟਮ ਆਫ ਇਲੈਕਟ੍ਰੋਪੈਥੀ ਜਿਹੜੀ ਮੈਡੀਸਨ ਹੈਗੀ ਆ, ਸਾਡੇ ਕੋਲ ਬਹੁਤ ਸਾਰੇ ਨੰਬਰ ਆਫ ਪੇਸ਼ੈਂਟ ਹੈਗੇ ਨੇ, ਫੀਮੇਲ ਲੇਡੀਜ਼ ਪੇਸ਼ੈਂਟ ਜਿਹੜੇ ਜਿਨ੍ਹਾਂ ਦੀ ਕਿ ਫੈਲੋਪੀਅਨ ਟਿਊਬਸ ਬੰਦ ਸੀ, ਸਾਡੀ ਇਲੈਕਟ੍ਰੋਪੈਥੀ ਮੈਡੀਸਨ ਦੇ ਨਾਲ ਈ ਬਾਇਓ ਕੇਅਰ ਸੈਂਟਰ ਦੇ ਵਿੱਚ ਦੇਣ ਦੇ ਨਾਲ ਉਹ ਬਿਲਕੁਲ ਇਸ ਵੇਲੇ ਤੰਦਰੁਸਤ ਆ।
ਹੂੰ ਹੂੰ
ਤੇ ਉਹਨਾਂ ਨੂੰ ਜੇ ਕੋਈ ਮੰਨ ਕੇ ਚਲੋ ਕਿ ਕਿਸੇ ਨੂੰ ਪੀ ਸੀ ਓ ਡੀ ਦੀ ਪ੍ਰੋਬਲਮ ਆ, ਪੀ ਸੀ ਓ ਐਸ ਦੀ ਪ੍ਰੋਬਲਮ ਆ, ਜਿਹਨੂੰ ਆਪਾਂ ਕਿ ਪੋਲੀਸਿਸਟ ਓਵਰੀਅਨ ਡਿਜ਼ੀਜ਼ ਕਹਿ ਦਿੰਦੇ ਆ, ਹਨਾ, ਉਹ ਸਾਰੀਆਂ ਜਿਹੜੀਆਂ ਸਮੱਸਿਆਵਾਂ ਦਾ ਹੱਲ ਜਿਹੜਾ ਹੈਗਾ ਉਹ ਇਲੈਕਟ੍ਰੋਪੈਥੀ ਮੈਡੀਸਨ ਦੇ ਨਾਲ ਬਹੁਤ ਵਧੀਆ ਤਰੀਕੇ ਨਾਲ ਹੋ ਰਿਹਾ। ਇੱਥੋਂ ਤੱਕ ਕਿ ਬਹੁਤ ਸਾਰੇ ਜਿਹੜੇ ਫੀਮੇਲ ਪੇਸ਼ੈਂਟ ਆ, ਲੇਡੀਜ਼ ਪੇਸ਼ੈਂਟ ਆ, ਉਹਨਾਂ ਨੂੰ ਅੰਦਰ ਪੋਲੀਸਿਸਟ ਓਵਰੀਅਨ ਡਿਜ਼ੀਜ਼ ਹੋ ਜਾਂਦੀ, ਮਤਲਬ ਕਿ ਅੰਦਰ ਬਹੁਤ ਸਾਰੀਆਂ ਰਸੌਲੀਆਂ ਹੁੰਦੀਆਂ, ਬਲਕ ਰਸੌਲੀਆਂ ਹੁੰਦੀਆਂ, ਜਾਂ ਪੀ I D ਭਾਵ ਕਿ ਪੈਲਵਿਕ ਇਨਫਲਾਮੇਸ਼ਨ ਡਿਜ਼ੀਜ਼ ਹੋ ਜਾਂਦੀ ਆ, ਕਿ ਜਿਹੜਾ ਉਹਨਾਂ ਦਾ ਧੁੰਨੀ ਤੋਂ ਨਿਚਲਾ ਹਿੱਸਾ ਹੈਗਾ ਉੱਥੇ ਸੋਜ ਪੈ ਜਾਂਦੀ ਆ, ਉੱਥੇ ਫੈਲੋਪੀਅਨ ਟਿਊਬਸ ਬੰਦ ਹੋ ਜਾਂਦੀਆਂ, ਉੱਥੇ ਰਸੌਲੀਆਂ ਹੁੰਦੀਆਂ, ਉੱਥੇ ਟਿਊਮਰ ਹੁੰਦੀ ਆ, ਉੱਥੇ ਇੱਕ ਫੈਬਰਾਈਡ ਫੈਬਰਾਈਡ ਹੋ ਜਾਂਦੀ ਆ।
ਜੀ। ਹੂੰ।
ਉਹ ਸਾਰੀਆਂ ਸਮੱਸਿਆਵਾਂ ਦਾ ਹੱਲ ਜਿਹੜਾ ਹੈਗਾ ਇਲੈਕਟ੍ਰੋਪੈਥੀ ਸਿਸਟਮ ਦੇ ਵਿੱਚ ਬਹੁਤ ਵਧੀਆ।
ਹੂੰ।
ਈ ਬਾਇਓ ਕੇਅਰ ਦੇ ਵਿੱਚ ਜਿਹੜੀਆਂ ਹੈਗੀਆਂ ਬਹੁਤ ਸਾਰੀਆਂ ਇੱਦਾਂ ਦੀਆਂ ਬੀਬੀਆਂ ਬੱਚੀਆਂ ਨਵ ਵਿਆਹਤਾ ਜਿਹੜੇ ਜੋੜੇ ਆ ਉਹ ਠੀਕ ਹੋ ਕੇ ਗਏ ਨੇ ਤੇ ਉਹਨਾਂ ਨੂੰ ਅੱਜ ਸੰਤਾਨ ਦੀ ਪ੍ਰਾਪਤੀ ਹੋਈ। ਦੂਸਰਾ ਮੈਂ ਇਹ ਕਹਿਣਾ ਚਾਹਾਂਗਾ ਕਿ ਕੇਵਲ ਇੱਥੇ ਤੱਕ ਹੀ ਨਹੀਂ, ਜਿਨ੍ਹਾਂ ਨੂੰ ਡਾਕਟਰਾਂ ਨੇ ਕਹਿ ਦਿੱਤਾ ਸੀ ਕਿ ਇਹਨਾਂ ਨੂੰ ਆਈ ਵੀ ਐਫ ਕਰਨਾ ਪੈਣਾ, ਇਹਨਾਂ ਦਾ ਆਪਰੇਟ ਕਰਨਾ ਪੈਣਾ, ਇਹਨਾਂ ਦੀਆਂ ਰਸੌਲੀਆਂ ਰਿਮੂਵ ਕਰਾਉਣੀਆਂ ਪੈਣੀਆਂ, ਤੇ ਉਹਨਾਂ ਨੂੰ ਉਹਨਾਂ ਕਿਸੇ ਵੀ ਚੀਜ਼ ਦੀ ਲੋੜ ਨਹੀਂ ਪਈ, ਕੇਵਲ ਤੇ ਕੇਵਲ ਇਲੈਕਟ੍ਰੋਪੈਥੀ ਸਿਸਟਮ ਆਫ ਮੈਡੀਸਨ ਦੇ ਨਾਲ ਉਹ ਬਿਲਕੁਲ ਠੀਕ ਹੈ।
ਹੂੰ। ਹੂੰ। ਹੂੰ।
ਦੂਜੇ ਪਾਸੇ ਕਈ ਦਫਾ ਇਹ ਇਹ ਹੁੰਦਾ ਕਿ ਜਿਹੜੇ ਮੇਲ ਪੇਸ਼ੈਂਟ ਆ, ਜਿਹੜੇ ਹਸਬੈਂਡ ਆ, ਉਹਨਾਂ ਨੂੰ ਇਹ ਅੰਦਰ ਜਿਹੜੇ ਸਪਰਮ ਆ ਉਹ ਬਣਦੇ ਨਹੀਂ। ਉਹ ਸਪਰਮ ਨਾ ਬਣਨ ਦਾ ਕਾਰਨ ਇਹ ਨਹੀਂ ਹੈ ਕਿ ਉਹਨਾਂ ਨੇ ਕੇਵਲ ਡਰੱਗਸ ਕੀਤੀ ਆ, ਲੋੜ ਤੋਂ ਵਾਧੂ ਐਲੋਪੈਥਿਕ ਮੈਡੀਸਨ ਲਈ ਆ, ਸਟਰੈਸ ਆ, ਡਿਪਰੈਸ਼ਨ ਆ। ਕਈ ਦਫਾ ਸਾਡੇ ਕੋਲ ਇਹੋ ਜਿਹੇ ਪੇਸ਼ੈਂਟ ਆਉਂਦੇ, ਜਦੋਂ ਅਸੀਂ ਉਹਨਾਂ ਦੀ ਨਬਜ਼ ਫੜ ਕੇ ਦੇਖੀਦਾ, ਨਹੁੰ ਦੇਖਦੇ ਹਾਂ, ਜੀਭ ਦੇਖਦੇ ਹਾਂ, ਉਹਨਾਂ ਨੂੰ ਚਿਹਰੇ ਤੋਂ ਅਸੀਂ ਚੈੱਕ ਕਰਦੇ ਹਾਂ ਤੇ ਪਤਾ ਲੱਗਦਾ ਕਿ ਉਹਨਾਂ ਦੇ ਅੰਦਰ ਔਰਗਨ ਫੀਵਰ ਹੁੰਦਾ। ਤੇ ਜਦੋਂ ਔਰਗਨ ਫੀਵਰ ਹੁੰਦਾ ਤੇ ਉਹਨਾਂ ਦੇ ਜਿਹੜੇ ਸਪਰਮ ਜਿਹੜੇ ਹੈਗੇ ਆ ਉਹਨਾਂ ਦੀ ਕੁਆਂਟਿਟੀ ਘੱਟ ਜਾਂਦੀ ਆ, ਸਪਰਮ ਨਿਲ ਹੋ ਜਾਂਦੇ ਆ, ਤੇ ਉਹ ਜਿਹੜੇ ਮੇਲ ਪੇਸ਼ੈਂਟ ਆ ਤੇ ਉਹ ਫਿਰ ਬੱਚਾ ਪੈਦਾ ਕਰਨ ਦੇ ਸਮਰੱਥ ਨਹੀਂ ਰਹਿੰਦੇ।
ਜੀ।
ਜਦੋਂ ਉਹਨਾਂ ਨੂੰ ਆਪਾਂ ਟਰੀਟ ਕਰਦੇ ਹਾਂ ਤੇ ਉਹਨਾਂ ਦਾ ਇਲਾਜ ਵੀ ਬਹੁਤ ਹੀ ਵਧੀਆ ਸੰਭਵ ਤਰੀਕੇ ਦੇ ਨਾਲ ਇੱਥੇ ਹੋ ਰਿਹਾ।
ਹੂੰ।
ਇੱਥੇ ਹੀ ਬਸ ਨਹੀਂ ਕਿ ਜਿਹੜਾ ਜੀਵਨ ਦਾ ਇੱਕ ਸੁੱਖ ਭਰੀ ਲਾਈਫ ਨੂੰ ਲੈਣ ਵਾਸਤੇ ਲੋਕ ਬਹੁਤ ਸਾਰੀਆਂ ਟੈਬਲੇਟ ਲੈਂਦੇ ਨੇ, ਆਯੁਰਵੈਦਿਕ ਨੁਸਖੇ ਲੈਂਦੇ ਨੇ, ਘਰੇਲੂ ਉਪਚਾਰ ਕਰਦੇ ਨੇ, ਉਹਦੇ ਵਾਸਤੇ ਵੀ ਜੇ ਕਿਹਾ ਜਾਵੇ ਤਾਂ ਸਾਡੇ ਕੋਲ ਇਲੈਕਟ੍ਰੋਪੈਥੀ ਸਿਸਟਮ ਦੇ ਵਿੱਚ ਬੇਸ਼ਕੀਮਤੀ ਔਸ਼ਧੀਆਂ ਹਨ, ਬੇਸ਼ਕੀਮਤੀ ਦਵਾਈ ਆ ਜਿਹੜੀ ਤੁਹਾਡੀ ਲਾਈਫ ਨੂੰ ਹੋਰ ਵੀ ਇੰਜੋਏਫੁਲ ਵੀ ਕਰਦੀ ਆ ਤੇ ਤੁਹਾਨੂੰ ਇੱਕ ਬਹੁਤ ਹੀ ਵਧੀਆ ਮਾਂ ਤੇ ਬਾਪ ਬਣਨ ਦੇ ਸਮਰੱਥ ਬਣਾਉਂਦੀ ਆ।
ਜੀ।
ਉਹ ਦਵਾਈਆਂ ਇਲੈਕਟ੍ਰੋਪੈਥੀ ਈ ਬਾਇਓ ਕੇਅਰ ਦੇ ਵਿੱਚ ਉਪਲਬਧ ਨੇ।
ਹੂੰ।
ਕਿਸੇ ਵੀ ਭੈਣ ਭਰਾ ਨੂੰ ਕਿਸੇ ਨੂੰ ਵੀ ਜ਼ਰੂਰਤ ਹੋਵੇ ਤੇ ਇੱਕ ਦਫਾ ਜ਼ਰੂਰ ਤੁਸੀਂ ਈ ਬਾਇਓ ਕੇਅਰ ਦੇ ਵਿੱਚ ਆ ਕੇ ਦਸਤਕ ਦੇਣੀ, ਦਰਸ਼ਨ ਦੇਣੇ, ਤੇ ਤੁਹਾਡੇ ਘਰ ਵਿੱਚ ਵੀ ਝਲਕਾਰੀਆਂ ਬੱਚਿਆਂ ਦੀਆਂ ਜਿਹੜੀਆਂ ਆਉਣਗੀਆਂ, ਖੁਸ਼ੀਆਂ ਤੇ ਖੇੜੇ ਆਉਣਗੇ, ਦਾਦਾ ਦਾਦੀ ਵੀ ਉਹਨਾਂ ਦੇ ਨਾਨਾ ਨਾਨੀ ਵੀ ਖੁਸ਼ ਹੋ ਜਾਣਗੇ, ਤੇ ਜਿਹੜਾ ਜੀਵਨ ਦਾ ਇੱਕ ਮੋਹਰ ਸਿਰਮੋਰ ਖਾਨਦਾਨ ਦੀ ਵੰਸ਼ ਤੇ ਅੰਸ਼ ਨੂੰ ਚਲਾਉਣ ਜੋ ਵਾਲਾ ਇੱਕ ਜਿਹੜਾ ਆਪਣਾ ਹੁੰਦਾ ਚੀਜ਼, ਉਹ ਵੀ ਤੁਹਾਨੂੰ ਪ੍ਰਾਪਤ ਹੋ ਜਾਏਗੀ।
ਹੂੰ। ਹੂੰ। ਅੱਛਾ ਡਾਕਟਰ ਸਾਹਿਬ, ਵੱਡੀ ਵੱਡਾ ਸਵਾਲ ਹੈ, ਕਹਿੰਦੇ ਫੈਲੋਪੀਅਨ ਟਿਊਬਸ ਜਿਹੜੀਆਂ ਨੇ ਇਹ ਤਾਂ ਆਪਰੇਟ ਤੋਂ ਬਿਨਾਂ ਖੁੱਲ੍ਹਦੀਆਂ ਹੀ ਨਹੀਂ, ਇਹ ਮਤਲਬ ਕਿਵੇਂ ਪੋਸੀਬਲ ਹੈ ਕਿ ਇੱਕ ਦਵਾਈ ਦੇ ਨਾਲ ਅਜਿਹਾ ਹੋ ਜਾਣਾ?
ਧੰਨਵਾਦ।
ਜੀ ਬਿਲਕੁਲ, ਤੁਹਾਡਾ ਸਵਾਲ ਬੜਾ ਜਾਇਜ਼ ਆ। ਜੇ ਸਾਡੀ ਇਹ ਜਿਹੜੀ ਤੁਸੀਂ ਅੱਜ ਇੰਟਰਵਿਊ ਲੈ ਰਹੇ ਹੋ, ਜੋ ਦੇਖਣਗੇ ਵੀ ਲੋਕ ਤੇ ਇਹ ਸਵਾਲ ਖੜਾ ਕਰਨਗੇ ਜੋ ਤੁਸੀਂ ਖੜਾ ਕੀਤਾ, ਇਹ ਜਾਇਜ਼ ਆ, ਕਿਉਂਕਿ ਆਪਰੇਟ ਤੋਂ ਬਿਨਾਂ ਅੱਜ ਤੱਕ ਜੋ ਸਾਇੰਸ ਸੀ ਉਹ ਉਹਨੂੰ ਨਹੀਂ ਸੀ ਖੋਲ੍ਹ ਸਕਦੀ, ਪਰ ਜਿਹੜੀ ਇਲੈਕਟ੍ਰੋਪੈਥੀ ਜਿਹੜੀ ਇੱਕ ਬਹੁਤ ਹੀ ਬੇਸ਼ਕੀਮਤੀ ਔਸ਼ਧੀਆਂ ਹੈਗੀਆਂ, ਇਹਨਾਂ ਦੇ ਨਾਲ ਸਾਡੇ ਕੋਲ ਪੇਸ਼ੈਂਟ ਮੌਜੂਦ ਨੇ, ਸਾਡੇ ਕੋਲ ਰਿਕਾਰਡ ਮੌਜੂਦ ਨੇ, ਜਿਹੜੇ ਪੇਸ਼ੈਂਟਸ ਦੀ ਜੋ ਫੈਲੋਪੀਅਨ ਟਿਊਬਸ ਬੰਦ ਸੀ ਉਹ ਇਲੈਕਟ੍ਰੋਪੈਥੀ ਸਿਸਟਮ ਆਫ ਮੈਡੀਸਿਨ ਦੇ ਨਾਲ ਬਿਲਕੁਲ ਖੁੱਲ੍ਹ ਚੁੱਕੀ ਆ।
ਜੀ ਜੀ
ਉਹਨਾਂ ਦਾ ਪੀਰੀਅਡ ਜਿਹੜਾ ਹੈਗੇ ਉਹ ਬਿਲਕੁਲ ਸਹੀ ਨੇ, ਉਹਨਾਂ ਦਾ ਮੈਂਸਟਰਲ ਸਾਈਕਲ ਬਿਲਕੁਲ ਸਹੀ ਆ। ਉਸ ਤੋਂ ਬਾਅਦ ਉਹਨਾਂ ਨੇ ਕਨਸੀਵ ਕੀਤਾ, ਉਸ ਤੋਂ ਬਾਅਦ ਜਦੋਂ ਆਫਟਰ ਡਿਲੀਵਰੀ ਉਹਨਾਂ ਦੇ ਘਰ ਜਿਹੜੇ ਹਨ ਬੱਚੇ ਬੱਚੀਆਂ ਉਹਨਾਂ ਨੂੰ ਪ੍ਰਾਪਤ ਹੋਏ ਤਾਂ ਬਿਲਕੁਲ ਠੀਕ ਨੇ।
ਹੂੰ
ਇਹ ਜਿਹੜੀ ਮੈਡੀਸਨ ਆ ਇਹ ਜਾ ਕੇ ਸੈਲਸ 'ਤੇ ਕੰਮ ਕਰਦੀ ਆ, ਇਹ ਜਾ ਕੇ ਪੈਲਵਿਕ ਪਾਰਟ ਦੇ ਉੱਤੇ ਕੰਮ ਕਰਦੀ ਆ। ਇਹ ਓਵਰੀਅਨ ਡਿਜ਼ੀਜ਼ ਜਿਹੜੀ ਆ ਪੀ ਸੀ ਓ ਡੀ ਨੂੰ ਤਾਂ ਪੀ ਸੀ ਓ ਐਸ ਨੂੰ ਠੀਕ ਕਰਦੀ ਆ। ਇਹ ਜਿਹੜੀ ਫੈਲੋਪੀਅਨ ਟਿਊਬ ਨੂੰ ਤਾਂ ਖੋਲ੍ਹਦੀ ਆ ਕਿਉਂਕਿ ਅੰਦਰ ਜਾ ਕੇ ਸੈੱਲ ਤੱਕ ਕੰਮ ਕਰਦੀ ਆ।
ਹੂੰ
ਇਹ ਹਾਰਟ ਦੀਆਂ ਨਾੜੀਆਂ ਬੰਦ ਨੂੰ ਵੀ ਖੋਲ੍ਹ ਦਿੰਦੀ ਆ, ਹੈ ਨਾ।
ਹੂੰ
ਅਤੇ ਨਾਲ ਹੀ ਇਸੇ ਤਰ੍ਹਾਂ ਇਹ ਅਸੀਂ ਦਵਾਈ ਖਾਣ ਵਾਸਤੇ ਦਿੰਦੇ ਹਾਂ, ਲਾਉਣ ਵਾਸਤੇ ਦਿੰਦੇ ਹਾਂ, ਅਤੇ ਜਦੋਂ ਧੁੰਨੀ 'ਚ ਦਵਾਈ ਲਾਉਂਦੇ ਹਾਂ, ਜਿਹੜੀ ਮੈਡੀਸਨ ਇਲੈਕਟ੍ਰੋਪੈਥੀ ਦੀ ਆ, ਅਸੀਂ ਖਾਣ ਦੇ ਨਾਲ ਨਾਲ ਧੁੰਨੀ ਵਿੱਚ ਲਾਉਣ ਨੂੰ ਦਿੰਦੇ ਹਾਂ, ਟੇਲ ਬੋਨ 'ਤੇ ਲਾਉਣ ਨੂੰ ਦਿੰਦੇ ਹਾਂ, ਉਹਦੇ ਨਾਲ ਹੰਡਰਡ ਪਰਸੈਂਟ ਸਾਡੇ ਕੋਲ ਪੇਸ਼ੈਂਟ ਦੀ ਫੈਲੋਪੀਅਨ ਟਿਊਬਸ ਖੁੱਲ੍ਹ ਜਾਂਦੀ ਆ ਅਤੇ ਬਿਲਕੁਲ ਪੇਸ਼ੈਂਟ ਤੰਦਰੁਸਤ ਹੋ ਜਾਂਦੇ।
ਅੱਛਾ ਸਰ, ਮਤਲਬ ਜਿਵੇਂ ਜੋੜੇ ਤੁਹਾਡੇ ਕੋਲ ਆਉਂਦੇ ਨੇ, ਤੁਸੀਂ ਹੁਣੇ ਮਹਿਲਾਵਾਂ ਦੀ ਗੱਲ ਕੀਤੀ ਹੈ ਕਿ P C O D, P C O S ਦੀ ਪ੍ਰੋਬਲਮ ਹੁੰਦੀ ਹੈ ਜਾਂ ਜੈਂਟਸ ਦੇ ਵਿੱਚ ਵੀ ਕਈ ਵਾਰ ਔਰਗਨ ਫੀਵਰ ਆ ਜਾਂਦਾ ਹੈ, ਹੋਰ ਦਿੱਕਤ ਆਉਂਦੇ ਨੇ। ਇਹ ਤੋਂ ਇਲਾਵਾ ਆਪਣੇ ਖਾਣ ਪੀਣ ਜਾਂ ਆਪਣੀ ਜੀਵਨ ਸ਼ੈਲੀ ਵੀ ਇਹਦਾ ਕੋਈ ਵੱਡਾ ਕਾਰਨ ਹੈ ਕਿ ਅੱਜ ਦੇ ਟਾਈਮ 'ਤੇ ਨਵੇਂ ਵਿਆਹੇ ਜੋੜੇ ਜਿਹੜੇ ਸੰਤਾਨ ਪ੍ਰਾਪਤੀ ਲਈ ਟਰਾਈ ਕਰ ਰਹੇ ਨੇ ਪਰ ਉਹਨਾਂ ਦੇ ਕਨਸੀਵ ਨਹੀਂ ਹੋ ਪਾ ਰਹੇ?
ਇਹ ਬਿਲਕੁਲ ਜੀ, ਇਹ ਗੁਰਬਾਣੀ ਦਾ ਫਰਮਾਨ ਆ ਕਿ ਬਾਬਾ ਹੁਰ ਖਾਣਾ ਖੁਸ਼ੀ ਖਵਾਰ, ਜਿਤ ਖਾਧੇ ਤਨ ਪੀੜੀਏ ਮਨ ਮੇ ਚਲੇ ਵਿਕਾਰ।
ਹੂੰ
ਅਤੇ ਖਾਣਾ ਉਹੀ ਚਾਹੀਦਾ ਜਿਹਦੇ ਨਾਲ ਮਨ ਦੇ ਵਿਚਾਰ ਪੋਜ਼ੀਟਿਵ ਰਹਿਣ ਅਤੇ ਤਨ ਦੇ ਵਿੱਚ ਕੋਈ ਰੋਗ ਨਾ ਆਵੇ। ਸਾਨੂੰ ਤਾਂ ਸ਼ੁਰੂ ਤੋਂ ਹੀ ਮਤਲਬ ਕਿ ਗੁਰੂ ਸਾਹਿਬ ਸਿੱਖਿਆ ਦੇ ਕੇ ਦਿੰਦੇ ਜਾ ਰਹੇ ਨੇ। ਅਤੇ ਉਹਦੇ ਵਾਸਤੇ ਇਹ ਹੈਗਾ ਕਿ ਜਿਹੜਾ ਆਪਾਂ ਅੱਜ ਦੀ ਜ ਜਨਰੇਸ਼ਨ ਜਿਹੜੀ ਹੈਗੀ ਆ junk food, fast food, processed food ਖਾਂਦੇ ਹਾਂ, ਇਹ ਸਿੱਧਾ ਸਾਡੇ ਰੋਗਾਂ ਦਾ ਜੜ੍ਹ ਪੈਦਾ ਕਰਦਾ, ਅੰਦਰ ਰੋਗ ਇੱਥੋਂ ਪੈਦਾ ਹੁੰਦੇ।
ਹੂੰ
ਮੈਂ ਤਾਂ ਅਕਸਰ ਜਿੰਨੇ ਸਾਡੇ ਕੋਲ ਪੇਸ਼ੈਂਟ ਇੱਥੇ ਆਉਂਦੇ ਆ, ਉਹ ਜਦੋਂ ਪੁੱਛਦੇ ਆ ਨਾ, ਸਵਾਲ ਕਰਦੇ ਕਿ ਕੀ ਡਾਕਟਰ ਸਾਹਿਬ, ਜਦੋਂ ਅਸੀਂ ਬਹੁਤ ਵੱਡੇ ਵੱਡੇ ਸ਼ਹਿਰਾਂ 'ਚ, ਬਹੁਤ ਵੱਡੇ ਵੱਡੇ ਹਸਪਤਾਲਾਂ 'ਚ ਜਾ ਕੇ ਹਜ਼ਾਰਾਂ ਲੱਖਾਂ ਰੁਪਈਆ ਲਾ ਕੇ ਆਏ ਆ, ਨਹੀਂ ਠੀਕ ਹੋਏ, ਤਾਂ ਤੁਹਾਡੇ ਕੋਲ ਅਸੀਂ ਠੀਕ ਹੋ ਜਾਵਾਂਗੇ?
ਹੂੰ
ਮੈਂ ਇੱਕੋ ਹੀ ਕਹਿੰਦਾ ਹੁੰਦਾ ਗੱਲ ਉਹਨਾਂ ਸਾਰਿਆਂ ਨੂੰ ਅਤੇ ਹੁਣ ਵੀ ਸੁਣਨ ਵਾਲੇ ਦਰਸ਼ਕਾਂ ਨੂੰ, ਸਾਰੇ ਸਰੋਤਿਆਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਦੇਖੋ, ਬਿਮਾਰ ਆਪਾਂ ਖੁਦ ਹਾਂ, ਡਾਕਟਰ ਬਦਲਣਾ ਹੱਲ ਨਹੀਂ ਹੋਣਾ, ਖੁਦ ਨੂੰ ਬਦਲਣਾ ਪੈਣਾ, ਭਾਵ ਕਿ ਆਪਣਾ ਆਹਾਰ ਵਿਵਹਾਰ ਬਦਲਣਾ ਪੈਣਾ। ਜਦੋਂ ਆਪਾਂ ਖਾਣ ਪੀਣ ਸਹੀ ਕਰ ਲਿਆ ਤਾਂ ਫਿਰ ਸਾਡੇ ਰੋਗ ਵੀ ਸਹੀ ਹੋ ਜਾਣਗੇ।
ਹੂੰ
ਜੇ ਆਪਾਂ ਖਾਣ ਪੀਣ ਸਹੀ ਨਹੀਂ ਨਾ ਕੀਤਾ ਤਾਂ ਡਾਕਟਰ ਜਿੰਨੇ ਮਰਜ਼ੀ ਬਦਲਦੇ ਜਾਈਏ, ਖੁਦ ਨੂੰ ਨਹੀਂ ਬਦਲਿਆ, ਡਾਕਟਰ ਬਦਲਣਾ ਸਾਡਾ ਰੋਗ ਨਹੀਂ ਠੀਕ ਹੋਣਾ, ਬਦਲਣਾ ਨਹੀਂ।
ਹੂੰ ਬਿਲਕੁਲ।
ਇਸ ਕਰਕੇ ਫਾਸਟ ਫੂਡ, ਜੰਕ ਫੂਡ ਜਾਂ ਫਰੋਜ਼ਨ ਫੂਡ ਜਿਹੜਾ ਫਰਿੱਜ 'ਚ ਪਿਆ ਖਾਣਾ ਉਹ ਨਹੀਂ ਖਾਣਾ, ਅਤੇ ਜਿਹੜਾ ਆਪਾਂ ਕਈ ਕਈ ਦਿਨਾਂ ਪਹਿਲਾਂ ਆਟਾ ਗੁੰਨ ਕੇ ਬੀਬੀਆਂ ਫਰਿੱਜ 'ਚ ਰੱਖ ਲੈਂਦੀਆਂ, ਉਹ ਨਹੀਂ ਲੈਣਾ।
ਜੀ।
ਠੀਕ ਆ ਜੀ। ਅਤੇ ਮੈਂ ਤਾਂ ਇਹੀ ਕਹਿੰਦਾ ਕਿ ਜਿੰਨਾ ਆਪਾਂ ਜਿਹੜਾ ਨੈਚੁਰਲ ਫੂਡ ਆ ਉਹ ਲਈ ਜਾਵਾਂਗੇ ਤਾਂ ਜ਼ਿਆਦਾ ਵਧੀਆ। ਜਿੰਨਾ ਗਰੀਨ ਫਰੂਟ ਲਵਾਂਗੇ, ਜਿਹੜੀ ਸੈਲਡ ਆ ਜਿੰਨਾ ਲਵਾਂਗੇ ਉਨਾ ਥੋੜ੍ਹਾ, ਫਰੂਟ ਜਿੰਨਾ ਲਵਾਂਗੇ ਉਨਾ ਥੋੜ੍ਹਾ, ਫਾਸਟ ਫੂਡ ਜੰਕ ਫੂਡ ਤੋਂ ਬਚ ਜਾਵਾਂਗੇ ਤਾਂ ਆਪਣਾ ਜਿਹੜਾ ਇੱਕ ਨਿਰੋਗੀ ਕਾਇਆ ਅਤੇ ਸਫਲ ਜੀਵਨ ਬਣ ਸਕਦਾ।
ਹੂੰ। ਅੱਛਾ, ਜਿਵੇਂ ਦੱਸਿਆ ਕਿ ਹਸਪਤਾਲਾਂ ਦੇ ਵਿੱਚ ਜਦੋਂ ਜੋੜੇ ਜਾਂਦੇ ਨੇ ਤਾਂ ਬੜੇ ਟੈਸਟ ਕਰਵਾਉਣੇ ਪੈਂਦੇ ਨੇ, ਬੜੀ ਪੇਨਫੁਲ ਪ੍ਰਕਿਰਿਆ ਤੋਂ ਜਿਹੜਾ ਗੁਜ਼ਰਨਾ ਪੈਂਦਾ। ਜਦੋਂ ਤੁਹਾਡੇ ਕੋਲ ਅਜਿਹੇ ਪੇਸ਼ੈਂਟ ਆਉਂਦੇ ਨੇ ਤਾਂ ਈ ਬਾਇਓ ਕੇਅਰਸ ਦੇ ਵਿੱਚ ਕਿਵੇਂ ਉਹਨਾਂ ਨੂੰ ਡਾਇਗਨੋਸ ਕੀਤਾ ਜਾਂਦਾ ਤੇ ਕਿਵੇਂ ਉਹਨਾਂ ਦਾ ਟਰੀਟਮੈਂਟ ਚੱਲਦਾ ਹੈ?
ਜੀ, ਮੈਂ ਜਿੱਦਾਂ ਪਹਿਲਾਂ ਵੀ ਤੁਹਾਨੂੰ ਦੱਸ ਚੁੱਕਿਆ ਕਿ ਜਿਹੜਾ ਸਾਡੇ ਕੋਲ ਕਿਸੇ ਵੀ ਟਾਈਪ ਦਾ ਪੇਸ਼ੈਂਟ ਆਉਂਦਾ, ਭਾਵੇਂ ਉਹ ਆਈ ਵੀ ਐਫ ਵਾਲਾ ਹੋਵੇ, ਬੇ ਔਲਾਦ ਜੋੜੇ ਹੋਣ, ਭਾਵੇਂ ਉਹ ਔਟਿਜ਼ਮ ਦਾ ਹੋਵੇ, ਭਾਵੇਂ ਉਹ ਕੈਂਸਰ ਦਾ ਅਤੇ ਭਾਵੇਂ ਕਿਸੇ ਵੀ ਹੋਰ ਇਲਾਜ ਤੋਂ ਪੀੜਤ ਸਾਡੇ ਕੋਲ ਪੇਸ਼ੈਂਟ ਆਉਂਦਾ, ਸਾਡਾ ਮਰੀਜ਼ ਨੂੰ ਚੈੱਕ ਕਰਨ ਦਾ ਤਰੀਕਾ, ਸਲੀਕਾ, ਢੰਗ ਇੱਕੋ ਹੀ ਹੈ ਕਿ ਅਸੀਂ ਪੇਸ਼ੈਂਟ ਦੇ ਨਹੁੰ ਜਿਹੜੇ ਆ ਉਹਨਾਂ ਤੋਂ ਉਹਨਾਂ ਦੀ ਜਾਂਚ ਕਰਦੇ ਹਾਂ, ਫਿਰ ਉਹਨਾਂ ਦੀਆਂ ਅੱਖਾਂ ਤੋਂ ਜਾਂਚ ਕਰਦੇ ਹਾਂ, ਫਿਰ ਉਹਨਾਂ ਦੀ ਟੰਗ, ਜੀਭ, ਉੱਪਰ ਟੰਗ, ਲੋਅਰ ਟੰਗ ਨੂੰ ਦੇਖਦੇ ਹਾਂ, ਚਿਹਰੇ ਤੋਂ ਪਤਾ ਲੱਗਦਾ। ਅਤੇ ਸਭ ਤੋਂ ਵੱਡੀ ਗੱਲ ਜਿਹੜੀ ਆਯੁਰਵੇਦ ਦੇ ਸ਼ਾਸਤਰਾਂ 'ਚ ਲਿਖੀ ਗਈ ਆ, ਵਾਤ ਪਿੱਤ ਕਫ, ਭਾਵ ਨਬਜ਼ ਤੋਂ ਉਹਨਾਂ ਦੇ ਰੋਗਾਂ ਦੀ ਜਾਂਚ ਕੀਤੀ ਜਾਂਦੀ।
ਹੂੰ।
ਫਿਰ ਉਹਦੇ ਆਧਾਰ 'ਤੇ ਅਸੀਂ ਆਪਣੀ ਇਲੈਕਟ੍ਰੋਪੈਥੀ ਸਫੈਗਰਸ ਐਸੈਂਸ ਜਿਹੜਾ ਹੈਗਾ ਪਲਾਂਟ ਦਾ, ਉਹ ਉਹਨਾਂ ਦਾ ਮਿਕਸ ਕਰਕੇ ਦਿੱਤਾ ਜਾਂਦਾ ਅਤੇ ਉਹਨਾਂ ਨੂੰ ਰੋਗਾਂ ਤੋਂ ਸਦਾ ਵਾਸਤੇ ਨਿਜਾਤ ਪਾ ਕੇ ਖੁਸ਼ੀਆਂ ਖੇੜੇ ਉਹਨਾਂ ਦੇ ਜੀਵਨ 'ਚ ਆ ਜਾਂਦੇ।
ਜੀ, ਅੱਛਾ, ਬੜੇ ਲੋਕਾਂ ਦਾ ਇਹ ਵੀ ਸਵਾਲ ਹੋਏਗਾ ਕਿ ਇਲੈਕਟ੍ਰੋਪੈਥੀ ਸੇਫ ਹੈ, ਕਿ ਇਲੈਕਟ੍ਰੋਪੈਥੀ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਸਾਈਡ ਇਫੈਕਟ ਤਾਂ ਨਹੀਂ ਹੋਵੇਗਾ? ਕਿਉਂਕਿ ਜਦੋਂ ਵੀ ਆਪਾਂ ਕੋਈ ਦਵਾਈ ਕੰਜ਼ਿਊਮ ਕਰਦੇ ਹਾਂ ਜਾਂ ਕੋਈ ਵੀ ਚੀਜ਼ ਲੈਣ ਜਾਂਦੇ ਹਾਂ ਤਾਂ ਉਹਦੇ ਦੋਨੋਂ ਪੱਖ ਜਿਹੜੇ ਅਸੀਂ ਜ਼ਰੂਰ ਦੇਖਦੇ ਹਾਂ, ਤੇ ਬੜੇ ਸਾਰੇ ਦਰਸ਼ਕਾਂ ਦਾ ਸਾਡੇ ਸਵਾਲ ਹੋਏਗਾ, ਤਾਂ ਮੈਨੂੰ ਲੱਗਦਾ ਕਿ ਇਹ ਕਲੀਅਰ ਕਰਨਾ ਬਹੁਤ ਜ਼ਰੂਰੀ ਹੈ।
ਬਿਲਕੁਲ। ਦੇਖੋ ਜੀ, ਸਾਰੀਆਂ ਪੈਥੀਆਂ ਜਿਹੜੀਆਂ ਪ੍ਰਿਥਵੀ 'ਤੇ ਅੱਜ ਤੱਕ ਆਈਆਂ, ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ। ਸਾਰੀਆਂ ਆਪਣੀ ਆਪਣੀ ਜਗ੍ਹਾ ਸਾਰੀਆਂ ਪੈਥੀਆਂ ਬਹੁਤ ਹੀ ਵਧੀਆ, ਜਿਹੜੀ ਲੋਕਾਂ ਨੂੰ ਠੀਕ ਕਰ ਰਹੀ ਹੈ, ਜੇ ਕਿਸੇ ਦਾ ਕੋਈ ਦਰਦ ਤਕਲੀਫ ਘਟਾਉਂਦੀ, ਉਹ ਸਤਿਕਾਰਯੋਗ ਹੈ। ਉਸ ਤੋਂ ਇਲਾਵਾ ਜਿਹੜਾ ਤੁਹਾਡਾ ਸਵਾਲ ਹੈ ਕੀ ਇਲੈਕਟ੍ਰੋਪੈਥੀ ਵੀ ਸੇਫ ਅਤੇ ਸਿਕਿਉਰ ਹੈ, ਬਿਲਕੁਲ ਹੰਡਰਡ ਪਰਸੈਂਟ। ਜਿਹੜੀ ਇਲੈਕਟ੍ਰੋਪੈਥੀ ਆ, ਟੋਟਲ ਈਡੇਬਲ ਹਾਰਬਲ ਪਲਾਂਟਸ ਅਤੇ ਫਲਾਰ ਦਾ ਕੱਢਿਆ ਹੋਇਆ ਸਪੈਗਰਸ ਐਸੈਂਸ ਆ, ਜਿਹਦਾ ਕਿਸੇ ਵੀ ਪ੍ਰਕਾਰ ਦਾ ਕੋਈ ਸਾਈਡ ਇਫੈਕਟ ਨਹੀਂ ਹੈ, ਕਿਸੇ ਵੀ ਪ੍ਰਕਾਰ ਦਾ ਕੋਈ ਇਹਦਾ ਬੈਡ ਇਫੈਕਟ ਬਾਡੀ 'ਤੇ ਨਹੀਂ ਪੈਂਦਾ।
ਹੂੰ।
ਹਾਂ, ਦੂਸਰੀਆਂ ਪੈਥੀਆਂ ਦੇ ਨਾਲੋਂ ਵੀ ਇਹ ਇਸ ਕਰਕੇ ਵਧੀਆ ਕਿਉਂਕਿ ਇਹਦਾ ਜਿਹੜਾ ਫਾਰਮੋਕੋਪੀਆ ਇਲੈਕਟ੍ਰੋਪੈਥੀ ਦਾ ਬਣਾਉਣ ਦਾ ਢੰਗ ਕਹਿ ਲਓ, ਬਣਾਉਣ ਦੀ ਵਿਧੀ ਆ, ਇਹਦੇ ਵਿੱਚ ਕੋਈ ਵੀ ਇਹੋ ਜਿਹਾ ਕੈਮੀਕਲ ਨਹੀਂ, ਕੋਈ ਵੀ ਇਹੋ ਜਿਹਾ ਜਿਹੜਾ ਪੁਆਇਜ਼ਨਿੰਗ ਪਲਾਂਟ ਨਹੀਂ ਹੈ। ਟੋਟਲ ਈਡੇਬਲ ਹਾਰਬਲ ਪਲਾਂਟਸ ਅਤੇ ਫਲਾਰ ਦਾ ਠੰਡੀ ਵਿਧੀ ਨਾਲ ਕੱਢਿਆ ਹੋਇਆ ਅਰਕ ਆ, ਜਿਹੜਾ ਕਿ ਆਪਣੀ ਬੋਡੀ ਦੇ ਵਿੱਚ ਜਾ ਕੇ ਰੋਗਾਂ ਨੂੰ ਦੂਰ ਕਰਦਾ। ਇਹਨੂੰ ਆਪਾਂ ਇਲੈਕਟ੍ਰੋਪੈਥੀ ਨਾਮ ਦਿੰਦੇ ਹਾਂ। ਅਤੇ ਇਹ ਇਸ ਤਰ੍ਹਾਂ ਕੰਮ ਕਰਦਾ ਕਿ ਜਿਹੜਾ ਟੋਟਲ ਜਿਹੜਾ ਜਿਹਦਾ ਆਪਾਂ ਬਾਡੀ ਬਣੀ ਹੈ ਸੈੱਲਸ ਤੋਂ, ਪ੍ਰੀ ਸੈੱਲ 'ਤੇ ਜਾ ਕੇ ਕੰਮ ਕਰਦਾ ਅਤੇ ਕੈਂਸਰ ਵਰਗੀਆਂ ਨਾਮੁਰਾਦ ਬਿਮਾਰੀਆਂ, ਸ਼ੂਗਰ, ਜੋੜਾਂ ਦੇ ਦਰਦ, ਏ ਬੀ ਸੀ ਡੀ, ਮੰਨ ਕੇ ਚਲੋ ਕਿ ਸਿਰ ਦੇ ਵਾਲ ਤੋਂ ਲੈ ਕੇ ਪੈਰ ਦੇ ਨਹੁੰ ਤੱਕ ਹਰੇਕ ਬਿਮਾਰੀ ਨੂੰ ਅੰਦਰੋਂ ਅੰਤਰਕਰਨ ਤੋਂ ਠੀਕ ਕਰਨ ਦੀ ਇਹ ਸਮਰੱਥਾ ਰੱਖਦੀ ਹੈ।
ਹੂੰ। ਜੀ।
ਦਾ ਕੋਈ ਸਾਈਡ ਇਫੈਕਟ ਨਹੀਂ, ਕਿਉਂਕਿ ਜੇ ਸਾਡੇ ਕੋਲ, ਮੈਂ ਤਾਂ ਅਕਸਰ ਮਰੀਜ਼ਾਂ ਨੂੰ ਵੀ ਕਹਿੰਦਾ ਹੁੰਦਾ ਕਿ ਕੈਂਸਰ ਦੀ ਦਵਾਈ ਵੀ ਕੋਈ ਸਾਡੇ ਕੋਲ ਜੇ ਲੈ ਕੇ ਗਿਆ ਨਾ ਕੋਈ ਬਜ਼ੁਰਗ, ਤੇ ਉਹਨਾਂ ਦਾ ਕੋਈ ਨਾਤੀ, ਦੋਹਤਾ, ਪੋਤਾ ਵੀ ਭੁਲੇਖੇ ਦੇ ਨਾਲ ਸਾਡੀ ਕੈਂਸਰ ਦੀ ਦਵਾਈ ਵੀ ਕੋਈ ਦੂਸਰਾ ਪੀ ਲੈਂਦਾ, ਤੇ ਪੁੱਛਣ ਦੀ ਲੋੜ ਨਹੀਂ ਵੀ ਪੀ ਗਿਆ ਤੇ ਨੁਕਸਾਨ ਤਾਂ ਨਹੀਂ, ਕਿਉਂਕਿ ਇਹਨੇ ਉਹ ਪਲਾਂਟਸ ਹੈਗੇ ਆ, ਕੁਦਰਤ ਕਦੀ ਕਿਸੇ ਦਾ ਨੁਕਸਾਨ ਨਹੀਂ ਕਰਦੀ, ਇਹ ਕੁਦਰਤੀ ਦਵਾਈ ਆ, ਪ੍ਰਾਕਿਰਤਿਕ ਚਿਕਿਤਸਾ ਇਹਨੂੰ ਕਹਿੰਦੇ ਆ।
ਹੂੰ ਜੀ ਜੀ।
ਤੇ ਇਸੇ ਕਰਕੇ ਕਿਹਾ ਜਾਂਦਾ ਕਿ ਉਹਨਾਂ ਦੇ ਅੰਦਰ ਵੀ ਕਿਸੇ ਪਲਾਂਟ ਦੀ ਕੋਈ ਡੈਫੀਸ਼ੀਐਂਸੀ ਹੋਈ ਤਾਂ ਉਹਨੇ ਪੂਰੀ ਕਰ ਦੇਣੀ ਆ, ਨਹੀਂ ਤਾਂ ਯੂਰਿਨ ਸਟੂਲ ਦੇ ਨਾਲ ਜਾਂ ਪਸੀਨੇ ਦੇ ਨਾਲ ਇਹ ਬਾਹਰ ਆ ਜਾਣੀ, ਕਿਸੇ ਨੂੰ ਕੋਈ ਨੁਕਸਾਨ ਨਹੀਂ ਹੈ।
ਜੀ।
ਸਭ ਤੋਂ ਵਧੀਆ ਇਹਦਾ ਇਹੀ ਇਫੈਕਟ ਹੈ ਕਿ ਇਹਦਾ ਨੁਕਸਾਨ ਕਿਸੇ ਪ੍ਰਕਾਰ ਦਾ ਕੋਈ ਨਹੀਂ। ਜਿਹੜਾ ਪੇਸ਼ੈਂਟ ਖਾਂਦਾ ਦਵਾਈ ਤੇ ਉਹਨੂੰ ਇੱਕ ਸੌ ਦਸ ਪਰਸੈਂਟ ਇਹਦਾ ਲਾਭ ਮਿਲਦਾ। ਹਾਂ, ਕਿਸੇ ਨੂੰ ਦੋ ਚਾਰ ਦਿਨ ਪਹਿਲਾਂ ਮਿਲ ਸਕਦਾ, ਕਿਸੇ ਨੂੰ ਦੋ ਚਾਰ ਦਿਨ ਬਾਅਦ 'ਚ ਆਰਾਮ ਆ ਸਕਦਾ, ਪਰ ਇਹਦਾ ਜਿਹੜਾ ਇਫੈਕਟ ਆ ਉਹ ਬਹੁਤ ਵਧੀਆ, ਸਾਈਡ ਇਫੈਕਟ ਇਹਦਾ ਕੋਈ ਨਹੀਂ।
ਜੀ। ਅੱਛਾ ਡਾਕਟਰ ਸਾਹਿਬ, ਲਾਸਟ ਸਵਾਲ ਤੇ ਆਉਂਦੇ ਹਾਂ। ਕਿੰਨੇ ਕੁ ਨੰਬਰ ਆਫ ਪੇਸ਼ੈਂਟ ਹੁਣ ਤੱਕ ਤੁਹਾਡੇ ਕੋਲ ਦਵਾਈ ਲੈਣ ਤੋਂ ਬਾਅਦ ਸੰਤਾਨ ਪ੍ਰਾਪਤੀ ਕਰ ਚੁੱਕੇ ਨੇ? ਤਾਂ ਮੈਂ ਚਾਹਾਂਗੀ ਨਾਲ ਦੀ ਨਾਲ ਦਰਸ਼ਕਾਂ ਨੂੰ ਆਪਣਾ ਐਡਰੈਸ ਤੇ ਇੱਕ ਫੋਨ ਨੰਬਰ ਜ਼ਰੂਰ ਦਿੱਤਾ ਜਾਵੇ, ਤਾਂ ਜੋ ਜਿੰਨੇ ਵੀ ਸਾਡੇ ਵਿਊਅਰ ਦੇਖ ਰਹੇ ਨੇ ਉਹ ਵੀ ਜੇਕਰ ਇਸ ਪ੍ਰੋਬਲਮ ਨਾਲ ਕੋਈ ਜੂਝ ਰਿਹਾ ਤਾਂ ਤੁਹਾਡੇ ਕੋਲ ਆ ਕੇ ਉਹਦਾ ਹੱਲ ਲੈ ਸਕੇ।
ਇਹ ਇਸ ਤਰ੍ਹਾਂ ਕਿ ਜੇ ਸਿੱਧੇ ਲਫ਼ਾਜ਼ਾਂ 'ਚ ਕਿਹਾ ਜਾਵੇ ਕਿ ਕਿੰਨੇ ਪੇਸ਼ੈਂਟ ਆ ਜਿਹੜੇ ਠੀਕ ਹੋ ਚੁੱਕੇ, ਸਾਡੇ ਕੋਲ ਸਾਡੇ ਕੋਲ ਰਿਕਾਰਡ ਪਿਆ, ਸਾਡੇ ਸੋਫਟਵੇਅਰ ਦੇ ਵਿੱਚ ਹੈਗਾ, ਕਿਉਂਕਿ ਜਿਹੜੀ ਪੇਸ਼ੈਂਟਸ ਦੀ ਜਿਹੜੀ ਲਿਸਟ ਆ ਕਾਫੀ ਲੰਬੀ ਹੋ ਚੁੱਕੀ, ਜੇ ਦੋ ਚਾਰ ਸੌ ਪੰਜਾਹ ਹੋਵੇ ਤੇ ਅਸੀਂ ਵਰਬਲੀ ਤੁਹਾਨੂੰ ਦੱਸ ਸਕਦੇ ਹਾਂ।
ਜੀ ਜੀ।
ਸਾਡੇ ਜਾਣੀ ਕਿ ਕੰਪਿਊਟਰ ਸਿਸਟਮ ਦੇ ਵਿੱਚ, ਸੀ ਆਰ ਐਮ ਦੇ ਵਿੱਚ ਰਿਕਾਰਡ ਹੈ ਕਿ ਬਹੁਤ ਸਾਰੇ ਨੰਬਰ ਆਫ ਪੇਸ਼ੈਂਟ ਆ ਸੌਆਂ ਦੇ ਹਿਸਾਬ ਨਾਲ ਜਿਹੜੇ ਕਿ ਨਿਰਸੰਤਾਨ ਸੀ, ਅੱਜ ਦੀ ਡੇਟ ਵਿੱਚ, ਅੱਜ ਦੇ ਸਮੇਂ ਵਿੱਚ ਉਹ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਾਲ ਤੇ ਇਲੈਕਟ੍ਰੋਪੈਥੀ ਸਿਸਟਮ ਦੇ ਨਾਲ ਉਹਨਾਂ ਦੇ ਘਰ ਵਿੱਚ ਚਲਕਾਰੀਆਂ ਪੈ ਰਹੀਆਂ ਨੇ, ਬੱਚਿਆਂ ਦੀ ਪ੍ਰਾਪਤੀ ਉਹਨਾਂ ਨੂੰ ਹੋ ਚੁੱਕੀ ਆ ਤੇ ਖੁਸ਼ੀਆਂ ਖੇੜਿਆਂ ਦੇ ਨਾਲ ਆਪਣਾ ਜਿਹੜਾ ਜੀਵਨ ਉਹ ਆਨੰਦ ਨਾਲ ਮਾਣ ਰਹੇ। ਦੂਜੀ ਗੱਲ ਜੇ ਤੁਸੀਂ ਪੁੱਛਿਆ, ਸਾਡਾ ਜਿਹੜਾ ਐਡਰੈਸ ਹੈ ਇਹ ਹੈ ਬੀ ਪੀ ਓ ਫੂਲਪੁਰ ਨੀਅਰ ਲਾਂਬੜਾ, ਜਲੰਧਰ, ਪੰਜਾਬ ਦੇ ਵਿੱਚ, ਅਠਾਨਵੇਂ ਸੱਤ ਸੌ ਵੀਹ ਜ਼ੀਰੋ ਚੌਦਾਂ ਪੰਤਾਲੀ। ਮੈਂ ਫੇਰ ਰਿਪੀਟ ਕਰਦਾ, ਅਠਾਨਵੇਂ ਸੱਤ ਸੌ ਵੀਹ ਜ਼ੀਰੋ ਚੌਦਾਂ ਪੰਤਾਲੀ। ਅਤੇ ਦੂਸਰਾ ਸਾਡਾ ਟੋਲ ਫਰੀ ਨੰਬਰ ਹੈਗਾ ਅਠਾਰਾਂ ਸੌ ਇੱਕ ਦੋ ਤਿੰਨ ਜ਼ੀਰੋ ਚੌਦਾਂ ਪੰਤਾਲੀ। ਫਿਰ ਰਿਪੀਟ ਕਰਦੇ ਹਾਂ, ਅਠਾਰਾਂ ਸੌ ਇੱਕ ਦੋ ਤਿੰਨ ਜ਼ੀਰੋ ਚੌਦਾਂ ਪੰਤਾਲੀ।
ਜੀ, ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ। ਤਾਂ ਬਿਲਕੁਲ ਅੱਜ ਅਸੀਂ ਮੌਜੂਦ ਸਾਂ ਈ ਬਾਇਓ ਕੇਅਰਜ਼ ਕਲੀਨਿਕ ਜਲੰਧਰ, ਡਾਕਟਰ ਜਸਵਿੰਦਰ ਹੁਣਾਂ ਦੇ ਨਾਲ ਗੱਲਬਾਤ ਕੀਤੀ ਹੈ। ਤਾਂ ਹੁਣ ਜੇਕਰ ਕਿਸੇ ਵੀ ਅਜੇ ਜੋੜੇ ਨੂੰ ਦਿੱਕਤ ਹੈ, ਜਿਨ੍ਹਾਂ ਨੂੰ ਅ, ਸੰਤਾਨ ਦੀ ਪ੍ਰਾਪਤੀ ਨਹੀਂ ਹੋ ਪਾ ਰਹੀ, ਤਾਂ ਉਹ ਇਹਨਾਂ ਨੂੰ ਇੱਕ ਵਾਰ ਜ਼ਰੂਰ ਕੰਸਲਟ ਕਰਨ, ਕਿਉਂਕਿ ਬਹੁਤ ਸਾਰੇ ਪੇਸ਼ੈਂਟ ਜਿਹੜੇ ਨੇ ਬਿਨਾਂ ਆਈਵੀਐਫ ਤੋਂ ਇਸ ਕਲੀਨਿਕ ਤੋਂ ਠੀਕ ਹੋ ਚੁੱਕੇ ਨੇ। ਤੇ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਲਿਸਟ ਬੜੀ ਲੰਬੀ ਹੈ, ਗਿਣਤੀ ਦੇ ਵਿੱਚ ਵੀ ਨਹੀਂ ਦੱਸੀ ਜਾ ਸਕਦੀ। ਤਾਂ ਜੇਕਰ ਕਿਸੇ ਨੂੰ ਕੋਈ ਇਹੋ ਜਿਹੀ ਦਿੱਕਤ ਪਰੇਸ਼ਾਨੀ ਹੈ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰ ਦਿਓ, ਤਾਂ ਜੋ ਤੁਹਾਡੇ ਆਸ-ਪਾਸ ਵੀ ਅਗਰ ਕਿਸੇ ਨੂੰ ਅਜਿਹੀ ਕੋਈ ਦਿੱਕਤ ਆਉਂਦੀ ਹੈ, ਸ- ਸੰਤਾਨ ਦੀ ਪ੍ਰਾਪਤੀ ਲਈ ਕੋਈ ਪਰਿਵਾਰ ਤਰਸ ਰਿਹਾ, ਤਾਂ ਇੱਕ ਵਾਰ ਜਿਹੜਾ ਈ ਬਾਇਓ ਕੇਅਰਸ ਕਲੀਨਿਕ ਤੇ ਕੰਟੈਕਟ ਕਰਕੇ ਇੱਥੇ ਜ਼ਰੂਰ ਵਿਜ਼ਿਟ ਕੀਤਾ ਜਾਵੇ। ਧੰਨਵਾਦ।